ਰਾਤੀਂ 2 ਵਜੇ ਉੱਠੇ ਤੇ ਆਉਣ ਵਾਲੇ ਸਮੇਂ ਦੇ ਬਚਨ ਸ਼ੁਰੂ ਹੋ ਗਏ। ਜਦੋਂ ਬਚਨ ਸ਼ੁਰੂ ਹੋਏ, ਮਹਾਰਾਜ ਹੁਕਮ ਕੀਤਾ।
ਇਹ ਬੈਜਨਾਥ ਸਾਹਿਬ ਜੀ ਕਾ ਬਚਨ।
ਹਾਂ, ਮਹਾਰਾਜ ਹੁਕਮ ਕੀਤਾ ਵੀ ਜਦੋਂ ਸਮਾਂ ਵਰਤਣਾ, ਕਸ਼ਮੀਰ ਤੋਂ ਹੀ ਸ਼ੁਰੂ ਹੋਣਾ। ਪਹਿਲੇ ਵੀ ਕਸ਼ਮੀਰ ਤੋਂ ਸ਼ੁਰੂ ਹੋਇਆ, ਹੁਣ ਵੀ ਕਸ਼ਮੀਰ ਤੋਂ ਹੀ ਸ਼ੁਰੂ ਹੋਣਾ। ਤੇ ਮਹਾਰਾਜ ਨੇ ਹੁਕਮ ਕੀਤਾ ਵੀ ਉਹਨਾਂ ਨੇ ਮਤਲਬ ਲੜਾਈ ਕਰਕੇ ਕਸ਼ਮੀਰ ਨਹੀਂ ਲੈਣਾ, ਧੋਖੇ ਨਾਲ ਲੈਣਾ। ਰਾਤ ਨੂੰ ਸੌਣਾ, ਸਵੇਰੇ ਕਸ਼ਮੀਰ ਪਾਕਿਸਤਾਨ ਚ ਆਉਣਾ।
ਵਾਹ ਵਾਹ।
ਤੇ ਮਹਾਰਾਜ ਹੁਕਮ ਕਰਨ ਲੱਗੇ, ਪਹਿਲੇ ਬਾਰਡਰ ਖੁੱਲ੍ਹਦਾ ਸੀ ਅਟਾਰੀ ਤੋਂ, ਹੁਣ ਬਾਰਡਰ ਅਟਾਰੀ ਤੋਂ ਨਹੀਂ ਖੁੱਲ੍ਹਣਾ। ਫਿਰ ਮਹਾਰਾਜ ਨੇ ਇਹ ਵੀ ਬਚਨ, ਮਲ ਕਸ਼ਮੀਰ ਦੁੱਖ ਦੇ ਜਬੈ, ਵਿਪਰ ਬਿਸ਼ਨ ਸੁਤ ਪ੍ਰਗਟ ਹੋਏ ਤਬੈ। ਤੇ ਮਹਾਰਾਜ ਕਹਿੰਦੇ ਨੇ, ਉਹ ਜਿਸ ਵਕਤ ਉਹਨਾਂ ਨੇ ਕਸ਼ਮੀਰ ਲੈ ਜਾਣਾ ਤੇ ਲਿਜਾ ਕੇ ਤੇ ਉਹਨਾਂ ਨੇ ਬੜਾ ਭਾਰੀ ਜਸ਼ਨ ਮਨਾਣਾ ਲਾਹੌਰ ਸ਼ਹਿਰ 'ਚ। ਲਾਹੌਰ ਸ਼ਹਿਰ 'ਚ ਜਸ਼ਨ ਮਨਾਣਾ, ਸਾਰੀ ਮੁਸਲਮਾਨ ਕੌਮ ਇਕੱਠੀ ਹੋ ਜਾਏਗੀ ਤੇ ਜਸ਼ਨ ਮਨਾਏਗੀ ਬਈ ਖੁਦਾਵੰਦ ਹੁਣ ਸਾਡੇ ਵੱਲ ਹੋ ਗਿਆ, ਖੁਦਾਵੰਦ ਸਾਡੇ ਵੱਲ ਹੋ ਗਿਆ। ਇੰਨੇ ਚਿਰ ਦਾ ਮਸਲਾ ਲਟਕਿਆ ਹੋਇਆ, ਇਹ ਸਾਡੇ ਹੱਕ 'ਚ ਹੋ ਗਿਆ, ਹੁਣ ਖੁਦਾਵੰਦ ਸਾਡੇ ਵੱਲ ਹੋ ਗਿਆ
ਜੀ।
ਪਰ ਉਹਨਾਂ ਵਿਚਾਰਿਆਂ ਨੂੰ ਇਹ ਪਤਾ ਨਹੀਂ ਬਈ ਉਹਨਾਂ ਵਾਸਤੇ ਕਿਆਮਤ ਸ਼ੁਰੂ ਹੋ ਗਈ ਉਸ ਦਿਨ ਤੋਂ।
ਓਹੋ।
ਉਹਨਾਂ ਨੂੰ ਇਹ ਪਤਾ ਨਹੀਂ, ਜਿਹੜੀ ਕਿਆਮਤ ਆਉਣੀ ਨਾ ਉਹਨਾਂ ਦੀ, ਉਹ ਕਿਆਮਤ ਉਹਨਾਂ ਵਾਸਤੇ ਸ਼ੁਰੂ ਹੋ ਗਈ। ਤੇ ਮਹਾਰਾਜ ਹੁਕਮ ਕੀਤਾ ਬਈ ਹੁਣ ਬਾਰਡਰ ਅਟਾਰੀ ਤੋਂ ਨਹੀਂ ਖੁੱਲ੍ਹਣਾ, ਬਾਰਡਰ ਖੁੱਲ੍ਹਣਾ ਫਿਰੋਜ਼ਪੁਰ ਤੋਂ। ਤੇ ਇਹਨਾਂ ਦਾ ਧਿਆਨ ਹੋਣਾ ਅਟਾਰੀ, ਤੇ ਬਾਰਡਰ ਖੁੱਲ੍ਹਣਾ ਫਿਰੋਜ਼ਪੁਰ ਤੋਂ।
ਫੌਜਾਂ ਦਾ ਧਿਆਨ।
ਹਾਂ, ਤੇ ਪਟਿਆਲੇ ਦਾ ਜਿਹੜਾ ਜਿਹੜਾ ਇਲਾਕਾ ਅੱਗੇ ਆਏਗਾ, ਉਹ ਖੰਡਰ ਹੋ ਜਾਏਗਾ। ਉਹ ਅੱਗੇ ਖੰਡਰ ਹੋ ਜਾਏਗਾ, ਇਤਨਾ ਅਸਲਾ ਚੱਲੇਗਾ, ਇਲਾਕਾ ਖੰਡਰ ਹੋ ਜਾਏਗਾ। ਤੇ ਮਹਾਰਾਜ ਹੁਕਮ ਕੀਤਾ, ਪਾਣੀਪਤ ਤੱਕ ਇਹ ਮਾਰ ਕਰਨਗੇ। ਪਾਣੀਪਤ ਤੋਂ ਜਦੋਂ ਇਹਨਾਂ ਦਾ ਮੂੰਹ ਮੋੜਿਆ ਜਾਏਗਾ ਪਿੱਛੇ ਨੂੰ, ਕਿਉਂਕਿ ਉਹਨਾਂ ਨੇ ਜਿਹੜਾ ਜਸ਼ਨ ਮਨਾਣਾ, ਉਹਦੇ 'ਚ ਦੋ ਫੈਸਲੇ ਲੈਣੇ। ਇੱਕ ਫੈਸਲਾ ਹੋਣਾ ਵੀ ਦਰਬਾਰ ਸਾਹਿਬ ਤੇ ਕਬਜ਼ਾ ਕਰੋ, ਦੂਜਾ ਫੈਸਲਾ ਹੋਣਾ ਵੀ ਦਿੱਲੀ ਤਖਤ ਤੇ ਆਪਣਾ ਰਾਜ ਕਰੋ, ਦਿੱਲੀ ਹੁਣ ਸਾਡਾ ਰਾਜ ਹੋਏਗਾ।
ਹਾਂਜੀ।
ਹੈ ਜੀ। ਤੇ ਉਹ ਫਿਰ ਇਹ ਖੇਲ ਜਦੋਂ ਵਰਤਣਾ, ਤੇ ਮਹਾਰਾਜ ਕਹਿੰਦੇ ਨੇ, ਜਦੋਂ ਪਾਣੀਪਤ ਤੋਂ ਇਹਨਾਂ ਦਾ ਮੂੰਹ ਮੋੜਿਆ ਜਾਣਾ, ਸਾਰੇ ਦੁਨੀਆ ਦੇ ਵਿੱਚ, ਮਹਾਰਾਜ ਦੀ ਰਸਨਾ ਦਾ ਫਰਮਾਨ, ਸਾਰੀ ਦੁਨੀਆ ਦੇ ਵਿੱਚ ਮੁਸਲਮਾਨ ਆਪਸ 'ਚ ਲੜ ਲੜ ਕੇ ਖਤਮ ਹੋ ਜਾਣਗੇ। ਨਾ ਆਪ ਲੜੂੰ, ਨਾ ਫੌਜ ਲੜਾਊਂ, ਪਟ ਬੀਰਨ ਸੋ ਬਾਂਧ ਮੁਰਾਊਂ।
ਮੈਂ ਸੰਤ ਜੀ ਕੋਲੋਂ ਇਹ ਬਚਨ ਸੁਣਿਆ ਹੈ, ਕਹਿੰਦੇ ਜਦੋਂ ਪਾਣੀਪਤ ਕੋਲ ਪਹੁੰਚਣਾ, ਇਹਨਾਂ ਧਿਆਨ ਆਉਣਾ ਵੀ ਦਰਬਾਰ ਸਾਹਿਬ ਜਾਣਾ ਸੀ ਅਸੀਂ ਤੇ।
ਉਹ ਅਲੱਗ, ਦੋਨੋਂ ਦੋ ਫੈਸਲੇ ਨੇ, ਦਰਬਾਰ ਸਾਹਿਬ ਵੀ ਤੇ ਦਿੱਲੀ ਵੀ।
ਉਹ ਅਲੱਗ ਦੋ ਫੈਸਲੇ।
ਠੀਕ ਹੈ ਜੀ।
ਹਾਂਜੀ। ਇਹ ਵੀ ਸਾਹਿਬ ਦਸਮ ਪਾਤਸ਼ਾਹ ਜੀ ਕਾ ਬਚਨ ਹੈ।
ਹਾਂਜੀ।
ਉਹਨਾਂ ਨੇ ਪੁੱਛਿਆ ਨਾ ਮਹਾਰਾਜ ਜੀ ਨੂੰ ਕਿ ਮਹਾਰਾਜ ਜੀ, ਇਸ ਤਰ੍ਹਾਂ ਕਿਉਂ ਕਸ਼ਮੀਰ ਦੀ ਕਾਰ? ਮੇਰੇ ਖਿਆਲ ਤੁਸੀਂ ਸ਼ੁੱਧ ਕਰਿਓ ਸੰਤ ਜੀ ਬਚਨ।
ਤੇ ਸਾਹਿਬ ਦਸਮ ਪਾਤਸ਼ਾਹ ਜੀ ਫਰਮਾਂਦੇ ਨੇ, ਜਦੋਂ ਅਸੀਂ ਜਿਵੇਂ ਮੁਸਲਮਾਨ ਇਸ ਤਰ੍ਹਾਂ ਖਤਮ ਕਰਨੇ ਜਿਵੇਂ ਸੁੱਕੇ ਘਾਹ ਨੂੰ ਅੱਗ ਲਾਈ ਦੀ ਹੈ। ਤੇ ਜਿਹਨੂੰ ਫਾਂਸੀ ਦੇਣੀ ਹੋਵੇ ਨਾ, ਉਹਦੀ ਆਖਰੀ ਖੁਆਇਸ਼ ਜ਼ਰੂਰ ਪੁੱਛੀ ਜਾਂਦੀ ਹੈ।
ਅੱਛਾ ਜੀ। ਜੀ।
ਤੇ ਉਹਨਾਂ ਦੀ ਆਖਰੀ ਖੁਆਇਸ਼ ਹੈ ਕਸ਼ਮੀਰ।
ਕਸ਼ਮੀਰ।
ਤੇ ਉਹ ਅਸੀਂ ਦੇਣਾ ਹੈ, ਫਿਰ ਲਾਹੌਰ ਲੁੱਟਣਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਦੇਖ ਲਓ।
ਇਹ ਬੜੀ ਵੱਡੀ ਗੱਲ ਹੈ।
ਇਹ ਵੱਡੀ ਗੱਲ ਹੈ ਜੀ।
ਉਹ ਵੱਡੀ ਗੱਲ ਕਿਉਂ ਹੈ? ਮਹਾਰਾਜ ਦਸਮ ਪਾਤਸ਼ਾਹ ਨੇ ਇਹ 100 ਸਾਖੀ ਚ ਫਰਮਾਇਆ।
ਹਾਂਜੀ।
ਮਤਲਬ ਉਹਨਾਂ ਨੇ ਕੋਈ ਓਹਲਾ ਨਹੀਂ ਰੱਖਿਆ। ਉਹ ਅਸੀਂ ਸੁਣ ਛੱਡਨੇ ਆਂ, ਜੇ ਉਹਦਾ ਅਰਥ ਕਰੀਏ ਨਾ ਨਾਲ।
ਹਾਂਜੀ।
100 ਸਾਖੀ 'ਚ ਫਰਮਾਇਆ, ਜਿਹੜਾ ਕਿਹਾ ਵੀ ਸ਼ਸਤਰ ਬਸਤਰ ਜਾਏਗਾ, ਛੀਨ ਜਾਏ ਕਿਰਪਾਨ।
ਹਾਂਜੀ।
ਵੀ ਇਹ ਸ਼ਸਤਰ ਬਸਤਰ ਨਹੀਂ ਰਹੇਗਾ।
ਠੀਕ ਹੈ ਜੀ।
ਜਿਸ ਤਰ੍ਹਾਂ ਮੁਸਲਮਾਨ ਨੇ ਪਹਿਲੇ ਇਹ ਤੇ ਰੂਪੋਸ਼ ਹੋ ਗਿਆ ਸੀ ਨਾ ਖਾਲਸਾ, ਉਸ ਤਰ੍ਹਾਂ ਹੋ ਜਾਏਗਾ।
ਹਾਂਜੀ, ਹਾਂਜੀ। ਠੀਕ ਹੈ ਜੀ।
ਕਿਉਂਕਿ ਇਹਨਾਂ ਕੋਲ ਨਹੀਂ ਰਹਿਣਾ, ਰਹਿਤ ਨਹੀਂ ਰਹੀ।
ਰਹਿਤ ਨਹੀਂ ਰਹੀ।
ਤੇ ਰਹਿਤ ਨਹੀਂ ਰਹੀ, ਕੁਛ ਨਹੀਂ ਰਿਹਾ ਕੋਲ।
ਬਿਲਕੁਲ ਜੀ।
ਤੇ ਇਹ ਸ਼ਸਤਰ ਬਸਤਰ ਜਾਏਗਾ, ਛੀਨ ਜਾਏ ਕਿਰਪਾਨ, ਦੁਖੀ ਹੋਏ ਕਰ ਖਾਲਸਾ ਸੋਚੇ ਹੋਏ ਹੈਰਾਨ। ਇਹ ਸੋਚਣਗੇ ਹੁਣ ਅਕਾਲੀ ਵੀ ਬਣੇਗਾ ਕੀ ਸਾਡੇ, ਹੈਂ? ਸਦ 20ਵੀਂ ਬੀਤ ਕਰ ਚੜ੍ਹਦੇ ਹੀ 5 ਸਾਲ। ਉਂਝ ਹੁਕਮ ਸੀ ਇਹ 2005 ਚ ਵਰਤਣ ਦਾ।
ਅੱਛਾ।
ਮਹਾਰਾਜ ਜੀ ਨੇ ਇੱਕ ਹੋਰ ਬਚਨ ਕੀਤਾ। ਮਹਾਰਾਜ ਨੇ ਕਿਹਾ, ਅਸੀਂ ਜਿਹੜੇ 40 ਸਾਲ ਇਹਨਾਂ ਦੇ ਰਹਿੰਦੇ ਸੀ, ਜਿਹੜਾ ਮੁਸਲਮਾਨਾਂ ਦਾ ਰਾਜ ਰਹਿੰਦਾ ਸੀ 40 ਸਾਲ, ਉਹ 40 ਸਾਲ ਜਿਹੜੇ ਆ, ਅਸੀਂ ਭਾਵੇਂ ਸਰਬੰਸ ਵਾਰਿਆ, ਅਸੀਂ ਉਹਦੀ ਕੀਮਤ ਚੁਕਾ ਤੀ, ਪਰ ਉਹ 40 ਸਾਲ ਅਸੀਂ ਉੱਪਰ ਦੇ ਰਹੇ ਹਾਂ ਇਹਨਾਂ ਨੂੰ।
ਜੀ, ਜੀ।
ਠੀਕ ਹੈ ਜੀ।
ਬਈ ਮਤੇ ਇਹਨਾਂ ਦੇ ਮਨ 'ਚ ਇਹ ਨਾ ਰਹਿ ਜਾਏ ਬਈ ਇਹਨਾਂ 40 ਸਾਲਾਂ 'ਚ ਅਸੀਂ ਆਹ ਨਹੀਂ ਆਹ ਕਰਨਾ ਸੀ।
ਕਿ ਕੋਈ
ਹਾਂ।
ਉਹ ਸਮਾਂ ਉੱਪਰ ਦੇ ਰਿਹਾ।
ਤੇ ਉਹ ਕਦੋਂ ਤੋਂ ਸ਼ੁਰੂ ਹੋਇਆ ਸੀ?
ਉਹ 2005 ਤੋਂ ਸ਼ੁਰੂ ਹੋਇਆ ਸਮਝੋ, ਕਿਉਂਕਿ ਦਸਮ ਪਾਤਸ਼ਾਹ ਦੇ ਕਥਨ ਦੇ ਮੁਤਾਬਕ 2005 'ਚ ਇਹ ਸਮਾਂ ਵਰਤਣਾ ਸੀ।
ਤੇ ਸੰਤ ਜੀ, ਇਸ ਹਿਸਾਬ ਨਾਲ ਤਾਂ ਸਮਾਂ 2045 ਤੇ ਚਲਾ ਗਿਆ।
ਹਾਂ, ਤਾਂ ਸਮਝੋ ਤੁਹਾਡੇ ਕੋਲ ਪਹੁੰਚ ਗਿਆ। ਤੁਸੀਂ ਕੀ ਕਰਨ ਡਏ?
ਨਹੀਂ, ਇੰਨਾ ਨਾ ਨਾ ਅੱਗੇ ਪਾਓ।
ਇਹ ਮਹਾਰਾਜ ਨੂੰ ਆਖੀ ਹੈ, ਉਹ ਜੋ ਚਾਹਣ ਕਰ ਸਕਦੇ ਨੇ।
ਹਾਂ, ਬਿਲਕੁਲ।
ਠੀਕ ਹੈ ਨਾ?
ਹਾਂਜੀ, ਹਾਂਜੀ।
ਮਹਾਰਾਜ ਕਹਿੰਦੇ ਨੇ ਅਸੀਂ ਉਹਨਾਂ ਦੇ ਇਹ ਨਹੀਂ ਰਹਿਣ ਦੇਣਾ।
ਹਾਂ, ਮਨ ਚ
ਮਤੇ ਉਹਨਾਂ ਦੇ ਮਨ ਚ ਰਹੇ, ਇਹਨਾਂ 40 ਸਾਲਾਂ ਚ ਅਸੀਂ ਆਹ ਕੁਛ ਕਰਨਾ ਸੀ, ਉਹ ਵੀ ਅਸੀਂ ਉੱਪਰ ਦੇ ਰਹੇ ਹਾਂ। ਠੀਕ ਹੈ ਨਾ? ਜਿਸ ਤਰ੍ਹਾਂ ਉਹ ਗੱਲ ਕੀਤੀ ਨਾ।
ਪਰ ਸੰਤ ਜੀ, ਇੱਕ ਥੋੜ੍ਹਾ ਜਿਹਾ ਮੈਂ ਸ਼ੁੱਧ ਕਰਾਓ, ਇੱਕ ਮੈਨੂੰ ਤੁਕ ਭੁੱਲ ਰਹੀ ਹੈ। ਉਸ ਹਿਸਾਬ ਦੇ ਨਾਲ ਮੈਂ ਤੁਕ ਲੱਭਾਂਗਾ, ਉਸ ਹਿਸਾਬ ਦੇ ਨਾਲ ਹੁਣ ਜੋ ਸਮਾਂ ਚੱਲ ਰਿਹਾ, ਵੱਧ ਤੋਂ ਵੱਧ 20 ਜਾਂ 22 ਸਾਲ ਉੱਪਰ ਪੈ ਸਕਦਾ ਸਮਾਂ, ਜੋ ਉਸ ਤੁਕ ਦੇ ਜੋ ਸਾਹਿਬ ਦਸਮ ਪਾਤਸ਼ਾਹ ਜੀ ਕੀ ਆ।
ਹਾਂ।
ਪਤਾ ਨਹੀਂ ਅੱਗੇ ਮਹਾਰਾਜ ਜੀ ਦਾ ਕੀ ਪਤਾ, ਭਾਵੇਂ ਕੱਲ੍ਹ ਸਮਾਂ ਆ ਜਾਏ।
ਹਾਂ।
ਮਹਾਰਾਜ ਜੋ
ਹੁਣੇ ਆ ਜਾਏ ਭਾਵੇਂ।
ਹਾਂਜੀ, ਹਾਂਜੀ, ਭਾਵੇਂ ਕੱਲ੍ਹ ਆ ਜਾਏ।
ਹਾਂਜੀ।
ਮਹਾਰਾਜ ਸਮਾਂ ਪਤਾ ਕਦੋਂ ਲਿਆਉਂਦੇ ਆ?
ਜੀ, ਜੀ।
ਜਦੋਂ ਅੱਤ ਘੋਰ ਹੋ ਜਾਂਦਾ।
ਬਸ, ਬਸ, ਬਸ।
ਕਿਉਂਕਿ ਇਹ ਬਚਨ ਹੋਇਆ ਪ੍ਰੀਤਮ ਹੋਰਾਂ ਨਾਲ।
ਜੀ, ਜੀ, ਜੀ।
ਸੰਤਾਂ ਪ੍ਰੀਤਮ ਹੋਰਾਂ ਨਾਲ ਮਹਾਰਾਜ ਜੀ ਕਾ ਬਚਨ ਹੋਇਆ।
ਜੀ, ਜੀ।
ਭਈ ਜਦੋਂ ਸਮਾਂ ਬਣਨਾ ਨਾ, ਉਦੋਂ ਬਿਪਤਾ ਹੀ ਪੈ ਜਾਣੀ।
ਜੀ, ਜੀ, ਜੀ। ਹਾਂ।
ਚਾਰ ਚੁਫੇਰੇ ਬਿਪਤਾ ਪੈ ਜਾਣੀ। ਜੀ। ਦੂਜੀ ਗੱਲ ਹੀ ਦਿਸਣੀ ਕੋਈ ਨਹੀਂ।
ਹਾਂ।
ਫੇਰ ਦਿੱਲੀ ਦਰਬਾਰ ਨਾਲ ਬਚਨ ਹੋਇਆ।
ਜੀ।
ਅੱਛਾ।
ਦਿੱਲੀ ਦਰਬਾਰ ਨੇ ਪੁੱਛਿਆ, ਮਹਾਰਾਜ ਜੀ, ਉਹ ਥੋੜ੍ਹਾ ਜਿਹਾ ਕਾਹਲਾ ਬੋਲਦਾ ਸੀ।
ਜੀ, ਜੀ।
ਮਹਾਰਾਜ ਜੀ, ਤੁਸੀਂ ਕਹਿੰਦੇ ਆ ਬਈ ਨਾਮ ਨੂੰ ਜੰਦਰੇ ਵੱਜੇ ਆ।
ਹਾਂਜੀ, ਹਾਂਜੀ।
ਉਹ ਜੰਦਰੇ ਕਿਸ ਤਰ੍ਹਾਂ ਖੁੱਲ੍ਹਣੇ?
ਜੀ।
ਕੀ ਬਣੇਗਾ ਉਸ ਤਰ੍ਹਾਂ? ਸਾਨੂੰ ਕੀ ਪਤਾ ਲੱਗੇਗਾ ਜੰਦਰਾ ਖੁੱਲ੍ਹਿਆ?
ਹਾਂ।
ਮਹਾਰਾਜ ਕਹਿੰਦੇ ਨੇ, ਤੂੰ ਤੇ ਭੋਲਾ ਹੈ, ਇਹ ਤੇ ਰਾਹ ਤੈਨੂੰ ਦੱਸਿਆ ਸੀ।
ਵਾਹ ਵਾਹ।
ਉਹ ਕੋਲ ਜਾ ਕੇ ਨਾ ਹੱਥ ਜੋੜ ਕੇ ਇਸ ਤਰ੍ਹਾਂ ਨਾ ਮਹਾਰਾਜ ਦੇ ਮੰਜੇ ਦੀ ਬਾਹੀ ਤੇ ਰੱਖ ਕੇ, ਆਂਹਦਾ, ਮਹਾਰਾਜ ਜੀ ਦੱਸੋ।
ਜੀ, ਜੀ।
ਆਂਹਦੇ ਨੇ, ਸੋਹਣਿਆ ਵੇਖ, ਚਾਰ ਚੁਫੇਰੇ ਭੈ ਹੀ ਭੈ ਹੋ ਜਾਏਗਾ।
ਓਹੋ।
ਜਦੋਂ ਭੈ ਬਣਦਾ ਹੈ, ਉਦੋਂ ਕੋਈ ਮੰਗ ਨਹੀਂ ਰਹਿੰਦੀ, ਸਿਰਫ ਨਾਮ ਤੋਂ ਸਿਵਾ।
ਨਾਮ ਤੋਂ ਸਿਵਾ ਜੀ।
ਨਾਮ ਨਾਲ ਇਹਦਾ ਬਚਾਅ ਹੁੰਦਾ ਹੈ।
ਹਾਂ, ਜਦੋਂ
ਆਪਣੇ ਆਪ ਜੰਦਰੇ ਖੁੱਲ੍ਹ ਜਾਣਗੇ, ਆਪਣੇ ਆਪ ਅੰਦਰੋਂ ਇਸ ਦੇਹ ਵਿੱਚੋਂ ਨਾਮ ਚੱਲਣਾ ਸ਼ੁਰੂ ਹੋ ਜਾਏਗਾ, ਆਪਣੇ ਆਪ ਜੰਦਰੇ ਖੁੱਲ੍ਹ ਜਾਣਗੇ।
ਦੇਖ ਲਓ।
ਹਾਂਜੀ। ਫੇਰ ਇੱਕ ਵਾਰੀ ਉਹਨੇ ਇਹ ਵੀ ਪੁੱਛਿਆ ਸੀ ਭਈ ਮਹਾਰਾਜ ਜੀ, ਤੁਸੀਂ ਕਹਿੰਦੇ ਛਤਰ ਦਾ ਦਰਸ਼ਨ ਹੋਣਾ, ਤੇ ਸਾਨੂੰ ਵੀ ਛਤਰ ਦਾ ਹੀ ਦਰਸ਼ਨ ਹੋਣਾ? ਤੇ ਮਹਾਰਾਜ ਕਹਿੰਦੇ ਨੇ, ਗੱਲ ਸੁਣ, ਜਿਹੜਾ ਮੇਲ ਹੁੰਦਾ ਹੈ ਨਾ ਮੇਲ, ਉਹ 4 ਦਿਨ ਅਗੇਤਰਿਆਂ ਘਰ ਆਇਆ ਹੁੰਦਾ ਹੈ।
ਵਾਹ ਵਾਹ।
ਉਹ ਪਹਿਲੇ ਨਹੀਂ, ਉਹਨੂੰ ਕੀ ਲੋੜ ਪਈ ਹੈ ਛਤਰ ਦਾ ਦਰਸ਼ਨ ਕਰਨ, ਜਿਹੜਾ ਹੈ ਹੀ ਘਰ 'ਚ ਹੈ।
ਬਿਲਕੁਲ।
ਮੇਲ 4 ਦਿਨ ਅਗੇਤਰਿਆਂ ਆਇਆ ਹੁੰਦਾ ਹੈ। ਇਸ ਕਰਕੇ ਜਿਹੜਾ ਸਮਾਂ ਉਸ ਵੇਲੇ ਵਰਤਣਾ ਨਾ ਬਈ, ਸ਼ਸਤਰ ਵਸਤਰ ਜਾਏਗਾ, ਛੀਨ ਜਾਏ ਕਿਰਪਾਨ, ਦੁਖੀ ਹੋਏ ਕਰ ਖਾਲਸਾ ਸੋਚੇ ਹੋਏ ਹੈਰਾਨ। ਬਈ ਖਾਲਸਾ ਦੁਖੀ ਹੋ ਜਾਏਗਾ।